ਕੱਲ ਇਹਨਾਂ ਦੇ ਇੱਕ ਮੰਤਰੀ ਨੇ ਪਰਸੋਂ ਇਹ ਕਹਿਤਾ,
ਲਾਲ ਜੀ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ।
ਉਹ ਭਾਈ ਐਵੇਂ ਪੰਗਾ ਨਾ ਲਈ ਬੈਠੀ, ਤੈਨੂੰ ਗੁੱਲੀ ਵਾਂਗੂ ਘੜ ਦੇਣਗੇ ਇਹ। ਜਿਨ੍ਹਾਂ ਨੂੰ ਤੂੰ ਗੁੱਲੀ ਘੜ ਕਹਿ ਰਿਹਾ, ਜਿਹੜੇ ਸੁਨਿਆਰਿਆਂ ਨੂੰ ਤੂੰ ਕਹਿ ਰਿਹਾ ਨਾ, ਉਹ ਸਰਾਫ ਸੋਨੇ ਦੇ ਗਹਿਣੇ ਬਣਾਉਂਦੇ ਆ ਔਰ ਉਹਦੇ 'ਚ ਨਗ ਜੜਦੇ। ਤੇਰੇ ਜਿਹੜੇ ਐਸੇ ਕੋਕੇ ਜੜਨਗੇ ਨਾ, ਜਿਹੜੇ ਤੂੰ ਯਾਦ ਰੱਖੇਗਾ, ਨਾਲੇ ਤੇਰੀ ਪਾਰਟੀ ਯਾਦ ਰੱਖੇਗੀ। ਇਹ ਕੋਈ ਗੱਲ ਹੈ? ਪਿਛੜੇ ਵਰਗ ਨੂੰ ਇਸ ਤਰ੍ਹਾਂ ਕਹਿਣਾ ਕਿ ਮੈਂ ਕੋਈ ਸੁਨਿਆਰਾ ਨਹੀਂ, ਮੈਂ ਕੋਈ ਗੁੱਲੀ ਕੱਢ ਹੈ। ਤੁਸੀਂ ਬਹੁਤ ਬੜੇ ਪੀਰਜ਼ਾਦੇ ਹੋ ਬਈ। ਇਹ ਕਾਤੇ ਹੋ ਗਈ ਇਹ ਗੱਲ ਪੰਜਾਬ ਦੇ ਵਿੱਚ? ਪੰਜਾਬ ਦੇ ਲੋਕ ਤਾਂ ਵਿਸ਼ਾਲ ਹਿਰਦਾ ਰੱਖਦੇ ਆ, ਦੂਸਰੇ ਨੂੰ ਜੱਫੀਆਂ ਪਾਉਂਦੇ ਆ, ਸਭ ਕੁਝ ਕਰਦੇ ਆ, ਲੇਕਿਨ ਇਹਨਾਂ ਦੀ ਇੱਥੇ ਤੱਕ ਮਾਨਸਿਕਤਾ ਗਿਰ ਗਈ ਹੈ ਕਿ ਇੱਕ ਇਹਨਾਂ ਦੇ ਆਪਣੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਨੇ ਕਹਿਤਾ ਕਿ ਜੀ ਡਿਪਟੀ CM ਲਗਾਓ, ਉਹਦੀਆਂ ਸਾਰੀਆਂ ਪਾਵਰਾਂ ਵਾਪਸ ਲੈ ਲਈਆਂ, ਉਹਨੂੰ ਪੁੱਛਦਾ ਹੀ ਕੋਈ ਨਹੀਂ ਆ ਹੁਣ। ਇਸ ਕਰਕੇ ਸਿਰਫ ਕਿ ਇਹਨੇ ਡਿਪਟੀ CM ਮੰਗ ਲਿਆ। 11 ਮਹੀਨੇ ਵੋਟਾਂ ਪਈਆਂ ਨੂੰ ਹੋ ਗਿਆ, ਅੱਜ ਤੱਕ ਇੱਕ ਰੁਪਈਆ ਉਹਦੇ ਚੋਂ ਕਢਾਇਆ ਨਹੀਂ, ਕੋਈ ਕੁਛ ਨਹੀਂ ਕੀਤਾ, ਸਾਰੇ ਲਾਰੇ ਦੇ ਰਹੇ। ਸਾਨੂੰ ਇੱਥੇ ਲੋਕਾਂ ਨੂੰ ਵੀ ਕਿਹਾ ਗਿਆ ਵੋਟਾਂ ਵਿੱਚ ਕਿ ਜੀ ਡਿਪਟੀ CM ਦਲਿਤ ਬਣਾਵਾਂਗੇ, ਲੇਕਿਨ ਅੱਜ 2 ਸਾਲ ਸਰਕਾਰ ਦੇ ਪੂਰੇ ਹੋ ਚੁੱਕੇ ਹੈ। ਜਦੋਂ ਵੋਟਾਂ ਆਈਆਂ ਸੀ, ਦੁਬਾਰੇ ਬਾਈ ਇਲੈਕਸ਼ਨ ਹੋਇਆ ਇੱਥੇ, ਮੁੱਖ ਮੰਤਰੀ ਨੇ ਫਿਰ ਐਲਾਨ ਕਰਿਆ ਕੇਜਰੀਵਾਲ ਨੇ ਆ ਕੇ ਕਿ ਜੀ ਇੱਥੇ ਡਿਪਟੀ CM ਦਲਿਤ ਵਰਗ ਦਾ ਬਣੇਗਾ। ਅੱਜ ਉਸ ਗੱਲ ਨੂੰ ਵੀ 10 ਮਹੀਨੇ ਹੋ ਚੁੱਕੇ ਹੈ, ਕੋਈ ਦਲਿਤ ਮੁੱਖ ਮੰਤਰੀ ਨਹੀਂ ਬਣਿਆ, ਕੋਈ ਸੁਣਵਾਈ ਨਹੀਂ ਹੈ ਦਲਿਤਾਂ ਦੀ ਇਸ ਸਰਕਾਰ ਦੇ ਵਿੱਚ, ਕੋਈ ਪੁੱਛ ਨਹੀਂ ਹੈ, ਬਲਕਿ ਲਤਾੜਿਆ ਜਾ ਰਿਹਾ ਹੈ, ਸ਼ਰਾਬ ਗੰਦੀ ਪਿਲਾ ਕੇ ਮਾਰਿਆ ਜਾ ਰਿਹਾ ਉਹਨਾਂ ਨੂੰ। 21 ਬੰਦੇ ਮਰ ਗਏ ਹੈ ਗੰਦੀ ਸ਼ਰਾਬ ਪੀ ਕੇ, ਜਿਹੜੀ ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਪਾ ਕੇ ਲੋਕਾਂ ਨੂੰ ਦਿੱਤੀ, ਔਰ ਉਹਨਾਂ ਦੀ ਸੁਣਵਾਈ ਕੋਈ ਨਹੀਂ। ਕਿੰਨੇ ਹੀ ਬੰਦੇ ਅੰਨੇ ਹੋ ਚੁੱਕੇ ਹੈ। ਐਸਸੀ ਸਕਾਲਰਸ਼ਿਪ ਕੇਂਦਰ ਨੇ ਵੀ ਬੰਦ ਕਰਤਾ ਤੇ ਇਹਨਾਂ ਨੇ ਵੀ ਬੰਦ ਕਰਤਾ ਤੇ 60-40 ਦੀ ਰੇਸ਼ੋ ਕਰਤੀ। ਪਹਿਲਾਂ ਪੂਰਾ ਆਉਂਦਾ ਸੀ, ਲੇਕਿਨ ਕੇਂਦਰ ਸਰਕਾਰ ਨੇ 60-40 ਦੀ ਰੇਸ਼ੋ ਕਰਤੀ। 40% ਜਿਹੜਾ ਪੰਜਾਬ ਦੀ ਸਰਕਾਰ ਦਾ, ਉਹ ਪੰਜਾਬ ਸਰਕਾਰ ਦੇ ਨਹੀਂ ਰਹੀ। 2 ਸਾਲ ਤੋਂ ਇੱਕ ਪੈਸਾ ਨਹੀਂ ਦਿੱਤਾ ਐਸਸੀ ਸਕਾਲਰਸ਼ਿਪ ਦੇ ਵਿੱਚ। ਇਸ ਦੇ ਨਾਲ ਨਾਲ ਦਲਿਤ ਵਰਗ ਨੂੰ, ਪਿਛੜੇ ਵਰਗ ਨੂੰ ਹਰ ਤਰ੍ਹਾਂ ਪਿੱਛੇ ਘੜੀਸਿਆ ਜਾ ਰਿਹਾ ਹੈ। ਇੱਥੇ ਤੱਕ ਕਿ ਕੱਲ ਇਹਨਾਂ ਦੇ ਇੱਕ ਮੰਤਰੀ ਨੇ ਪਰਸੋਂ ਇਹ ਕਹਿਤਾ ਕਿ ਜੀ ਮੈਂ ਕੋਈ ਗੁੱਲੀ ਘੜ ਨਹੀਂ ਹੈ, ਮੈਂ ਕੋਈ ਸੁਨਿਆਰਾ ਨਹੀਂ ਹੈ। ਉਹ ਭਾਈ ਐਵੇਂ ਪੰਗਾ ਨਾ ਲਈ ਬੈਠੀ, ਤੈਨੂੰ ਗੁੱਲੀ ਵਾਂਗੂ ਘੜ ਦੇਣਗੇ ਇਹ। ਜਿਨ੍ਹਾਂ ਨੂੰ ਤੂੰ ਗੁੱਲੀ ਘੜ ਕਹਿ ਰਿਹਾ, ਜਿਹੜੇ ਸੁਨਿਆਰਿਆਂ ਨੂੰ ਤੂੰ ਕਹਿ ਰਿਹਾ ਨਾ, ਉਹ ਸਰਾਫ ਸੋਨੇ ਦੇ ਗਹਿਣੇ ਬਣਾਉਂਦੇ ਆ ਔਰ ਉਹਦੇ 'ਚ ਨਗ ਜੜਦੇ। ਤੇਰੇ ਜਿਹੜੇ ਐਸੇ ਕੋਕੇ ਜੜਨਗੇ ਨਾ, ਜਿਹੜੇ ਤੂੰ ਯਾਦ ਰੱਖੇਗਾ, ਨਾਲੇ ਤੇਰੀ ਪਾਰਟੀ ਯਾਦ ਰੱਖੇਗੀ। ਇਹ ਕੋਈ ਗੱਲ ਹੈ? ਪਿਛੜੇ ਵਰਗ ਨੂੰ ਇਸ ਤਰ੍ਹਾਂ ਕਹਿਣਾ ਕਿ ਮੈਂ ਕੋਈ ਸੁਨਿਆਰਾ ਨਹੀਂ, ਮੈਂ ਕੋਈ ਗੁੱਲੀ ਕੱਢ ਹੈ। ਤੁਸੀਂ ਬਹੁਤ ਬੜੇ ਪੀਰਜ਼ਾਦੇ ਹੋ ਬਈ।
ਇਹ ਕਾਹਤੇ ਹੋ ਗਈ ਇਹ ਗੱਲ ਪੰਜਾਬ ਦੇ ਵਿੱਚ? ਪੰਜਾਬ ਦੇ ਲੋਕ ਤਾਂ ਵਿਸ਼ਾਲ ਹਿਰਦਾ ਰੱਖਦੇ ਆ, ਦੂਸਰੇ ਨੂੰ ਜੱਫੀਆਂ ਪਾਉਂਦੇ ਆ, ਸਭ ਕੁਝ ਕਰਦੇ ਆ, ਲੇਕਿਨ ਇਹਨਾਂ ਦੀ ਇੱਥੇ ਤੱਕ ਮਾਨਸਿਕਤਾ ਗਿਰ ਗਈ ਹੈ ਕਿ ਇੱਕ ਇਹਨਾਂ ਦੇ ਆਪਣੇ MLA ਨੇ ਆਮ ਆਦਮੀ ਪਾਰਟੀ ਦੇ ਨੇ ਕਹਿਤਾ ਕਿ ਜੀ ਡਿਪਟੀ CM ਲਗਾਓ, ਉਹਦੀਆਂ ਸਾਰੀਆਂ ਪਾਵਰਾਂ ਵਾਪਸ ਲੈ ਲਈਆਂ, ਉਹਨੂੰ ਪੁੱਛਦਾ ਹੀ ਕੋਈ ਨਹੀਂ ਆ ਹੁਣ। ਇਸ ਕਰਕੇ ਸਿਰਫ ਕਿ ਇਹਨੇ ਡਿਪਟੀ CM ਮੰਗ ਲਿਆ। ਇਸ ਲਈ ਮੈਂ ਤੁਹਾਨੂੰ ਅੱਜ ਇਹ ਬੇਨਤੀਆਂ ਕਰਨ ਵਾਸਤੇ ਆਇਆ। ਇੱਕ ਮੇਰੀਆਂ ਭੈਣਾਂ, ਔਰਤਾਂ ਵਾਸਤੇ, ਬੀਬੀਆਂ ਵਾਸਤੇ, ਮਾਵਾਂ ਵਾਸਤੇ ਇਹਨਾਂ ਨੇ 1000 ਰੁਪਈਆ ਅਨਾਉਂਸ ਕੀਤਾ ਸੀ, ਅੱਜ ਉਹ ਉਡੀਕੀ ਜਾ ਰਹੀਆਂ। ਇਹਨਾਂ ਵਾਲਾ ਹੀ ਝਾੜੂ ਹੱਥ ਚੱਕੀ ਖੜੀਆਂ ਹੀ, ਮਰ ਜਾਣੇ ਆ ਜਾਓ ਪਿੰਡ ਪਿੰਡ ਦੇ ਵਿੱਚ, ਅਸੀਂ ਤੁਹਾਨੂੰ ਪੁੱਛਾਂਗੇ ਵੀ 1000 ਰੁਪਈਆ ਕਿੱਥੇ ਹੈ। ਕੋਈ ਇਸ ਸਾਲ ਦੇ ਬਜਟ ਵਿੱਚ ਵੀ ਐਸੀ ਗੱਲ ਨਹੀਂ ਰੱਖੀ ਕਿ 1000 ਰੁਪਈਆ ਉਹਨਾਂ ਨੂੰ ਦੇਵਾਂਗੇ। ਤੇ ਨਾਲ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਪੀਟੀ ਯੂਨੀਵਰਸਿਟੀ ਹੈ, ਮੈਂ ਅੰਬੇਦਕਰ ਸਾਹਿਬ ਦਾ ਉੱਥੇ ਮਿਊਜ਼ੀਅਮ ਬਣਾਉਣ ਵਾਸਤੇ 100 ਕਰੋੜ ਰੁਪਈਆ ਪਾਸ ਕਰਕੇ ਅਲੱਗ ਰੱਖ ਕੇ ਪੈਸਾ ਉੱਥੇ ਨੀਂਹ ਪੱਥਰ ਰੱਖ ਕੇ ਆਇਆ ਸੀ, ਅੱਜ ਤੱਕ ਕੁਛ ਨਹੀਂ ਕੀਤਾ। ਮੈਂ ਵਾਲਮੀਕ ਜੀ ਦੇ ਤੀਰਥ ਸਥਾਨ ਤੇ 28 ਕਰੋੜ ਰੁਪਈਆ ਪਾਸ ਕਰਕੇ ਟੈਂਡਰ ਲਾ ਕੇ ਠੇਕੇਦਾਰ ਨੂੰ ਕੰਮ ਦੇ ਕੇ ਗਿਆ ਸੀ ਐਜ ਮੁੱਖ ਮੰਤਰੀ ਕਿ ਉੱਥੇ ਪਨੋਰਮਾ ਬਣਾ ਕੇ ਜਿਸ ਤਰ੍ਹਾਂ ਅਸੀਂ ਚਮਕੌਰ ਸਾਹਿਬ 'ਚ ਸਿੱਖ ਹਿਸਟਰੀ ਨੂੰ ਫਿਲਮਾਇਆ, ਉੱਥੇ ਭਗਵਾਨ ਵਾਲਮੀਕ ਜੀ ਦੀ ਨੂੰ ਔਰ ਰਮਾਇਣ ਦੀ ਹਿਸਟਰੀ ਨੂੰ ਫਿਲਮਾਇਆ ਜਾਏਗਾ, ਲੇਕਿਨ ਇਹਨਾਂ ਨੇ ਕੁਛ ਨਹੀਂ ਕੀਤਾ। ਮੈਂ ਗੀਤਾ ਅਧਿਐਨ ਤੇ ਰਮਾਇਣ ਅਧਿਐਨ ਸੈਂਟਰ ਖੋਲ੍ਹਣ ਵਾਸਤੇ ਕੈਬਨਿਟ 'ਚ ਪਾਸ ਕੀਤੇ ਸੀ, ਇਹਨਾਂ ਨੇ ਕੁਛ ਨਹੀਂ ਕੀਤਾ। 10 ਕਰੋੜ ਰੁਪਈਆ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਦਿੱਤਾ ਸੀ ਫਗਵਾੜੇ ਦੇ ਵਿੱਚ, ਅਜੇ ਤੱਕ ਪੂਰਾ ਨਹੀਂ ਲੱਗਿਆ, ਕੁਛ ਲੱਗੇ ਹੈ। ਜਲੰਧਰ ਨੂੰ ਇਹਨਾਂ ਨੇ ਪਿਛਲੇ 2 ਸਾਲਾਂ 'ਚ ਕਿਆ ਦਿੱਤਾ, ਮੈਨੂੰ ਉਸਦਾ ਕੋਈ ਵੇਰਵਾ ਦੇਣ। 1 ਰੁਪਈਆ ਨਹੀਂ ਦਿੱਤਾ ਜਲੰਧਰ ਦੇ ਵਾਸਤੇ, ਇੱਕ ਕੋਈ ਕਾਲਜ ਨਹੀਂ ਦਿੱਤਾ, ਕੋਈ ਹਸਪਤਾਲ ਨਹੀਂ ਦਿੱਤਾ, ਕੋਈ ਕੰਮ ਨਹੀਂ ਕਰਿਆ, ਗੰਦਗੀ ਦੇ ਢੇਰ ਹੈ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਨੂੰ, ਤੁਸੀਂ ਕੀਤਾ ਕਿਆ ਹੈ? ਤੁਗਲਕ ਬਾਗ ਦੇ ਵਿੱਚ ਦਿੱਲੀ ਦੇ ਵਿੱਚ ਰਵਿਦਾਸ ਜੀ ਦਾ ਇੱਕ ਮੰਦਿਰ ਸੀ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਢਾਇਆ ਤੇ ਅੱਜ ਤੱਕ ਦੁਬਾਰੇ ਨਹੀਂ ਬਣਾਇਆ। ਪੁੱਛਣਾ ਚਾਹੁੰਦਾ ਮੁੱਖ ਮੰਤਰੀ ਨੂੰ, ਕੇਜਰੀਵਾਲ ਜੀ ਤਾਂ ਹੁਣ ਚਲੇ ਗਏ ਅੰਦਰ ਔਰ ਗਏ ਵੀ ਹਜ਼ਾਰਾਂ ਕਰੋੜ ਦੇ ਘੁਟਾਲੇ ਵਿੱਚ ਹੈ। ਸੇਮ ਘੁਟਾਲਾ ਪੰਜਾਬ ਵਿੱਚ ਵੀ ਹੋਇਆ ਹੈ ਔਰ ਉਹਦੇ ਨਾਲੋਂ ਡਬਲ ਹੋਇਆ ਹੈ। ਇਹਨਾਂ ਨੂੰ ਅਜੇ ਤੱਕ ਬੀਜੇਪੀ ਪੁੱਛ ਨਹੀਂ ਰਹੀ ਜੀ ਦੀ ਸਰਕਾਰ, ਕਿਉਂ ਜੀ ਇਹਨਾਂ ਨਾਲ ਕਿਆ ਮਿਲੀ ਭੁਗਤ ਹੈ? ਮੁੱਖ ਮੰਤਰੀ ਔਰ ਕੇਂਦਰ ਸਰਕਾਰ ਦੀ ਕਿਆ ਮਿਲੀ ਭੁਗਤ ਹੈ, ਜਿਹਦੇ ਕਰਕੇ ਉਹ ਮਿਲੀ ਭੁਗਤ ਕਰਕੇ ਕਿਸਾਨਾਂ ਦੇ ਡਾਂਗਾਂ ਚੱਲਦੀਆਂ, ਗੋਲੀਆਂ ਚੱਲਦੀਆਂ, ਕੋਈ ਪਰਚਾ ਨਹੀਂ ਹੁੰਦਾ।
ਕਿਸਾਨਾਂ ਤੇ ਹਰਿਆਣੇ ਸਰਕਾਰ ਨੇ ਗੋਲੀਆਂ ਚਲਾਈਆਂ, ਬੰਬ ਚਲਾਏ ਹੈ, ਸਾਡਾ ਨੌਜਵਾਨ ਮਾਰਿਆ ਗਿਆ, ਲੇਕਿਨ ਸਾਡੇ ਮੁੱਖ ਮੰਤਰੀ ਦੀ ਮਿਲੀ ਭੁਗਤ ਕਰਕੇ ਅੱਜ ਤੱਕ ਪਰਚਾ ਕੋਈ ਨਹੀਂ ਹੋਇਆ ਤੇ ਨਾ ਹੀ ਉਹਨੂੰ ਫੜਿਆ ਕਿਸੇ ਨੂੰ, ਨਾ ਹੀ ਕੋਈ ਗੱਲ ਹੋਈ, ਨਾ ਹੀ ਕਿਸੇ ਦੀ ਅਰੈਸਟ ਪਾਈ, ਨਾ ਹੀ ਕਿਸੇ ਦਾ ਨਾਮ ਦੱਸਿਆ ਵੀ ਉਹ ਸਾਹਮਣੇ ਪੁਲਿਸ ਵਾਲਾ ਖੜਾ ਸੀ ਜਿਹਨੇ ਮਾਰੀ ਹੈ। ਜਦ ਬਰਗਾੜੀ ਕਾਂਡ ਹੋਇਆ ਤਾਂ ਕਹਿੰਦੇ ਜੀ ਮੁੱਖ ਮੰਤਰੀ ਦਾ ਨਾਮ ਵਿੱਚ ਆਉਣਾ ਚਾਹੀਦਾ, ਇਸੇ ਮੁੱਖ ਮੰਤਰੀ ਨੇ ਪਾਇਆ। ਫਿਰ ਇਸ ਕਾਂਡ ਦੇ ਵਿੱਚ ਕਿਉਂ ਨਹੀਂ ਉੱਥੇ ਦੇ ਮੁੱਖ ਮੰਤਰੀ ਦਾ ਤੇ ਫਿਰ ਹੋਮ ਮਿਨਿਸਟਰ ਦਾ ਨਾਮ ਆ ਰਿਹਾ ਜਿਨ੍ਹਾਂ ਨੇ ਗੋਲੀਆਂ ਚਲਾਈਆਂ? ਇਹ ਵੀ ਸੇਮ ਕਾਂਡ ਹੈ। ਸਾਡੇ ਬੰਦਿਆਂ ਨੇ ਤਾਂ ਜੀ, ਕਿਸਾਨਾਂ ਨੇ ਤਾਂ ਡਲਾ ਵੀ ਨਹੀਂ ਮਾਰਿਆ, ਪਰ ਉਹਨਾਂ ਦੇ ਗੋਲੀਆਂ ਵੱਜੀਆਂ, ਉਹਨਾਂ ਦੇ ਬੰਦੇ ਮਾਰੇ ਗਏ। ਕਿਉਂ ਹੋ ਰਿਹਾ ਇਹ ਡਬਲ ਪੈਮਾਨੇ ਕਿਉਂ ਹੈ? ਕਿਉਂ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੁੰਦਾ? ਕਿਉਂ ਰੋਜ਼ ਫਿਰੌਤੀਆਂ ਆਉਂਦੀਆਂ? ਸਾਬਕਾ CM ਨੂੰ ਟੈਲੀਫੋਨ ਆ ਜਾਂਦਾ ਪੈਸੇ ਮੰਗਣ ਦਾ, ਮੈਨੂੰ ਆਇਆ, ਕੋਈ ਹੋਰ ਹੀ ਬੰਦਾ ਫੜ ਲਿਆ ਜਾਂਦਾ ਜਿਹਨੇ ਮੈਨੂੰ ਧਮਕੀ ਨਹੀਂ ਦਿੱਤੀ। ਜੇ ਇੱਕ ਸਾਬਕਾ ਮੁੱਖ ਮੰਤਰੀ ਨੂੰ ਫਿਰੌਤੀ ਦੀ ਧਮਕੀ ਆ ਸਕਦੀ ਹੈ ਤਾਂ ਆਮ ਲੋਕਾਂ ਦਾ ਕੀ ਹਾਲ ਹੈ?